ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਵੱਡੀ ਬਗਾਵਤ ਦਿੱਲੀ ਲੌਬੀ ਵਾਲਿਆਂ ਦੇ ਵਿਰੁੱਧ। ਸਿੱਧੇ ਹੋ ਗਏ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਅਤੇ ਇੰਚਾਰਜ ਮਨੀਸ਼ Sisodia ਨੂੰ, ਕਿਉਂਕਿ ਸੁਪਰੀਮੋ ਅਰਵਿੰਦ kejriwal ਅਤੇ ਮਨੀਸ਼ Sisodia ਵੱਲੋਂ ਵਾਰ-ਵਾਰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਕਿ ਤੁਸੀਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿਓ, ਕਿਉਂਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਸਿਆਸੀ ਕੋਰੀਡੋਰ ਦੇ ਵਿੱਚ ਕਨਸੂਆਂ ਚੱਲ ਰਹੀਆਂ ਸੀ ਹਰਪਾਲ ਸਿੰਘ ਚੀਮਾ ਦੀ, ਕੁਲਤਾਰ ਸਿੰਘ ਸੰਧਵਾਂ ਦੀ, ਅਮਨ ਅਰੋੜਾ ਦੀ ਅਤੇ ਡਾਕਟਰ ਇੰਦਰਬੀਤ ਨਿੱਝਰ ਦੀ, ਰਾਤੋਂ ਰਾਤ ਚੰਡੀਗੜ੍ਹ ਤੋਂ ਸਿਕਿਉਰਿਟੀ ਵਧਾ ਦਿੱਤੀ ਗਈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਦੇ ਕਹਿਣ ਤੇ ਸਿਕਿਉਰਿਟੀ ਕਿਉਂ ਵਧਾਈ ਗਈ, ਇਹ ਖੁਦ ਇਸ ਦਾ ਇਲਮ ਜਿਹੜਾ ਹੈ, ਜਾਣਕਾਰੀ ਸੀ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਖਾਲੀ ਮੋੜ ਦਿੱਤਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਅਤੇ ਮਨੀਸ਼ Sisodia ਨੂੰ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਵਿਰੁੱਧ ਬਗਾਵਤ ਆਮ ਆਦਮੀ ਪਾਰਟੀ ਦੇ ਸੁਪਰੀਮੋ ਕਰ ਰਹੇ ਸੀ। ਲਗਭਗ 30 ਤੋਂ 35 ਵਿਧਾਇਕਾਂ ਨੂੰ ਆਪਣੇ ਨਾਲ ਲੈ ਕੇ, ਜੋ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ। ਜਦੋਂ ਮਨੀਸ਼ Sisodia ਅਤੇ ਅਰਵਿੰਦ kejriwal Delhi ਦੀ ਤਿਹਾੜ ਜੇਲ੍ਹ ਦੇ ਵਿੱਚ ਨਜ਼ਰਬੰਦ ਸੀ, ਜਦੋਂ ਉਹ ਅੰਤਰਿਮ ਜ਼ਮਾਨਤ ਤੇ ਬਾਹਰ ਆਏ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਵਿੱਚ ਕੁਲਤਾਰ ਸਿੰਘ ਸੰਧਵਾਂ, ਹਰਪਾਲ ਸਿੰਘ ਚੀਮਾ, ਅਮਨ ਅਰੋੜਾ ਅਤੇ ਡਾਕਟਰ ਇੰਦਰਬੀਤ ਨਿੱਝਰ, ਇਹਨਾਂ ਚਾਰਾਂ ਵੱਡੇ ਆਗੂਆਂ ਵੱਲੋਂ ਸਪੈਸ਼ਲ ਬੰਦ ਕਮਰੇ ਵਿੱਚ ਮੁਲਾਕਾਤ ਕੀਤੀ ਗਈ ਅਰਵਿੰਦ kejriwal ਅਤੇ ਮਨੀਸ਼ Sisodia ਦੇ ਨਾਲ ਕਿ ਪੰਜਾਬ ਦੇ ਵਿੱਚ ਸਭ ਕੁਝ ਠੀਕ ਨਹੀਂ, ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਸਾਰੀਆਂ ਪਾਵਰਾਂ ਆਪਣੀ ਜੇਬ ਦੇ ਵਿੱਚ ਪਾਈਆਂ ਹੋਈਆਂ ਨੇ, ਕਿਸੇ ਮੰਤਰੀ ਅਤੇ ਵਿਧਾਇਕ ਨੂੰ ਕੰਮ ਨਹੀਂ ਕੀਤਾ ਜਾਣ ਦੇ ਰਿਹਾ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਸਾਰੀ ਅਫਸਰਸ਼ਾਹੀ ਪੰਜਾਬ ਦੀ ਆਪਣੇ ਅੰਡਰ ਕਰ ਲਈ। ਇਸ ਦਾ ਹਵਾਲਾ, ਇਸ ਦੀ ਜਾਣਕਾਰੀ ਬਾਗੀ ਹੋਏ ਵਿਧਾਇਕ ਜਿਹੜੇ ਹਰਮੀਤ ਸਿੰਘ ਪਠਾਨ ਮਾਜਰਾ ਨੇ, ਉਹਨਾਂ ਵੱਲੋਂ ਦਿੱਤੀ ਗਈ। ਉਹਨਾਂ ਨੇ ਰੱਜ ਕੇ ਭੰਡਿਆ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ। ਉਹਨੇ ਕਿਹਾ, ਇਸ ਦੇ ਬਾਵਜੂਦ ਅਸੀਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਲ ਖੜੇ ਹਾਂ। ਇੱਕ ਵਾਰ ਬਗਾਵਤ ਤਾਂ ਕਰੋ, ਇੱਕ ਵਾਰੀ ਪੰਜਾਬ ਦੇ ਹੱਕਾਂ ਲਈ ਖੜੋ, ਹੱਕਾਂ ਲਈ ਮਰੋ। ਪੰਜਾਬ ਦੇ ਲੋਕਾਂ ਨੇ ਸਾਨੂੰ ਬਦਲਾਵ ਦੇ ਨਾਮ ਤੇ ਵੋਟਾਂ ਪਾਈਆਂ ਨੇ ਕਿ ਜੇਕਰ ਅਜਿਹਾ ਨਹੀਂ ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਲੋਕ ਸਾਨੂੰ ਜੁੱਤੀਆਂ ਮਾਰਨਗੇ।
ਸਾਡੀ ਔਕਾਤ ਤਾਂ ਮੈਂਬਰ ਦੀ ਵੀ ਨਹੀਂ ਸੀ। ਲੋਕਾਂ ਨੇ ਸਾਨੂੰ ਵਿਧਾਇਕ, ਲੋਕਾਂ ਨੇ ਸਾਨੂੰ ਮੰਤਰੀ, ਲੋਕਾਂ ਨੇ ਸਾਨੂੰ ਮੁੱਖ ਮੰਤਰੀ ਬਣਾ ਦਿੱਤਾ। ਇਸ ਕਰਕੇ ਪੰਜਾਬ ਦੇ ਲੋਕਾਂ ਦੀ ਗੱਲ ਮੰਨਣੀ ਚਾਹੀਦੀ ਹੈ, ਪੰਜਾਬ ਦੇ ਲੋਕਾਂ ਨੂੰ ਪਹਿਲ ਦੇਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਸਾਡੇ ਕੋਲ ਤਾਂ ਇੰਨੀ ਵੀ ਪਾਵਰ ਨਹੀਂ ਕਿ ਅਸੀਂ ਕਿਸੇ ਚਪੜਾਸੀ ਦੀ ਵਰਦੀ ਬਦਲੀ ਕਰਵਾ ਦਈਏ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਤੋਂ ਪੁੱਛੇ ਬਗੈਰ। ਰਾਤੋਂ ਰਾਤ ਹਰਪਾਲ ਸਿੰਘ ਚੀਮਾ, ਕੁਲਤਾਰ ਸਿੰਘ ਸੰਧਵਾਂ, ਅਮਨ ਅਰੋੜਾ ਅਤੇ ਡਾਕਟਰ ਇੰਦਰਜੀਤ ਸਿੰਘ ਨਿੱਝਰ ਦੀ ਸਿਕਿਉਰਿਟੀ ਵਧਾਏ ਜਾਣ ਦਾ ਕੀ ਮਕਸਦ ਸੀ ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਲ ਕੌਣ ਸੀ? ਇਹ ਅੱਜ ਸ਼ੀਸ਼ਾ ਹੋ ਗਿਆ ਹੈ। ਮਨੀਸ਼ Sisodia ਅਤੇ ਅਰਵਿੰਦ kejriwal ਨੂੰ ਲਗਭਗ 40 ਤੋਂ 45 ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ, ਮੌਜੂਦਾ ਮੰਤਰੀ ਜੋ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਲ ਚਟਾਨ ਵਾਂਗੂ ਖੜ ਗਏ ਨੇ ਕਿ ਅਸੀਂ ਟਸ ਤੋਂ ਮਸ ਨਹੀਂ ਹੋਵਾਂਗੇ, ਸਾਨੂੰ ਕੋਈ ਖਰੀਦ ਨਹੀਂ ਸਕਦਾ, ਸਾਡੀ ਕੋਈ ਬੋਲੀ ਨਹੀਂ ਲਗਾ ਸਕਦਾ। ਅਸੀਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਲ ਇਨ ਬਿਨ ਕਿਸੇ ਲਾਲਚ ਤੋਂ, ਕਿਸੇ ਸ਼ਰਤ ਤੋਂ ਬਗੈਰ ਖੜੇ ਹਾਂ। ਉਹਨਾਂ ਕਿਹਾ ਕਿ ਸਾਨੂੰ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਟਿਕਟਾਂ ਦਵਾਈਆਂ ਸੀ, ਅਸੀਂ ਰਿਣੀ ਹਾਂ, ਅਸੀਂ ਦੇਣੇਦਾਰ ਹਾਂ। ਤੇ ਉਹਨਾਂ ਦੇ ਬਲ ਬੂਤੇ ਉੱਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕੱਲ ਮਨੀਸ਼ Sisodia ਨੂੰ ਮੋੜ ਦਿੱਤਾ। ਹਾਲਾਂਕਿ ਪਹਿਲਾਂ ਵੀ ਬਿਮਾਰ ਹੋਏ ਸੀ ਪੰਜਾਬ ਦੇ ਮੁੱਖ ਮੰਤਰੀ Bhagwant Mann, ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਰੱਖਿਆ ਗਿਆ। ਕਿਸੇ ਵੀ ਵਿਧਾਇਕ ਨੇ, ਕਿਸੇ ਵੀ ਮੰਤਰੀ ਨੇ ਸੋਸ਼ਲ ਮੀਡੀਆ ਉੱਤੇ ਪੋਸਟ ਨਹੀਂ ਪਾਈ। ਹੁਣ ਫਿਰ ਬਿਮਾਰ ਹੋਏ, ਫਿਰ ਉਹਨਾਂ ਦਾ ਇਲਾਜ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਚੱਲ ਰਿਹਾ ਹੈ। ਪਲਸ ਰੇਟ ਉਹਨਾਂ ਦੀ ਘੱਟ ਚੱਲ ਰਹੀ ਹੈ, ਦਿਲ ਦੀ ਧੜਕਣ ਤੇ ਪ੍ਰਭਾਵ ਹੈ, ਉਹਨਾਂ ਦਾ ਟੈਂਪਰੇਚਰ ਜਿਹੜਾ ਹਾਈ ਚੱਲ ਰਿਹਾ ਹੈ, ਇਸ ਕਰਕੇ ਉਹ ਐਡਮਿਟ ਨੇ। 2 ਤੋਂ 3 ਦਿਨ ਡਾਕਟਰਾਂ ਦੀ ਨਿਗਰਾਨੀ ਹੇਠ, ਚੈੱਕਅਪ ਹੇਠ ਰਹਿਣਗੇ। ਲੇਕਿਨ ਕਿਸੇ ਵਿਧਾਇਕ ਨੇ, ਕਿਸੇ ਮੰਤਰੀ ਨੇ ਪੋਸਟ ਪਾਈ? ਲੇਕਿਨ ਜਿਵੇਂ ਹੀ ਕੁਝ ਮੰਤਰੀ ਅਤੇ ਕੁਝ ਵਿਧਾਇਕ, ਜਿਨ੍ਹਾਂ ਦੀ ਗਿਣਤੀ 40 ਤੋਂ 45 ਦੱਸੀ ਜਾ ਰਹੀ ਹੈ, ਜਿਵੇਂ ਹੀ ਉਹ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਲ ਅੰਦਰੋਂ ਅੰਦਰੀ ਖੜੇ, ਤਾਂ ਭਾਜੜਾਂ ਪੈ ਗਈਆਂ ਕੁਲਤਾਰ ਸਿੰਘ ਸੰਧਵਾਂ, ਹਰਪਾਲ ਸਿੰਘ ਚੀਮਾ ਅਤੇ ਅਮਨ ਅਰੋੜਾ ਨੂੰ। ਨਹੀਂ ਤਾਂ ਇਸ ਤੋਂ ਪਹਿਲਾਂ ਵੀ ਹਸਪੀਟਲ ਦੇ ਵਿੱਚ ਐਡਮਿਟ ਰਹੇ, ਨਾ ਤੇ ਹਰਪਾਲ ਚੀਮਾ ਮਿਲੇ, ਨਾ ਕੁਲਤਾਰ ਸੰਧਵਾਂ ਮਿਲੇ, ਨਾ ਜਿਹੜੇ ਅਮਨ ਅਰੋੜਾ ਮਿਲੇ, ਨਾ ਮਨੀਸ਼ Sisodia ਤੇ ਨਾ ਅਰਵਿੰਦ kejriwal। ਲੇਕਿਨ ਦੁਖਦੀ ਰਗ ਉੱਤੇ ਹੱਥ ਰੱਖ ਰਿਹਾ ਕਿ ਇੰਨੀ ਛੇਤੀ ਤੁਸੀਂ ਮੈਨੂੰ ਕੁਰਸੀ ਤੋਂ ਨਹੀਂ ਲਾਹ ਸਕਦੇ, ਕਿਉਂਕਿ ਲੋਕਾਂ ਨੇ ਮੇਰਾ ਚਿਹਰਾ ਵੇਖ ਕੇ ਵੋਟਾਂ ਪਾਈਆਂ ਨੇ, ਮੇਰੇ ਨਾਮ ਤੇ 2022 ਦਾ ਇਲੈਕਸ਼ਨ ਜਿੱਤਿਆ ਗਿਆ ਹੈ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਠੋਕ ਕੇ ਜਵਾਬ ਦਿੱਤਾ ਦਿੱਲੀ ਵਾਲਿਆਂ ਨੂੰ, ਖਾਸ ਕਰਕੇ ਅਰਵਿੰਦ kejriwal ਅਤੇ ਮਨੀਸ਼ Sisodia ਨੂੰ ਕਿ ਭਾਈ ਵਿਧਾਇਕ ਮੇਰੇ ਨਾਲ ਵੀ ਨੇ।
ਜਾਂ ਤਾਂ ਪਾਰਟੀ ਦੋ ਧੜਿਆਂ ਦੇ ਵਿੱਚ ਵੰਡੀ ਜਾਵੇਗੀ, ਕਿਉਂਕਿ ਧੜੇਬਾਜ਼ੀਆਂ ਦਾ ਦੌਰ ਹਾਲੇ ਵੀ ਆਮ ਆਦਮੀ ਪਾਰਟੀ ਦੇ ਵਿੱਚ ਵੱਡੇ ਪੱਧਰ ਤੇ ਹੈ। ਇਹ ਕੱਲੀ ਜਿਹੜੀ ਧੜਿਆਂ ਵਾਲੀ ਬਿਮਾਰੀ ਜਿਹੜੀ ਹੈ, ਉਹ ਕੱਲੀ ਆਮ ਆਦਮੀ ਪਾਰਟੀ ਵਿੱਚ ਨਹੀਂ, ਇਹ ਸ਼੍ਰੋਮਣੀ ਅਕਾਲੀ ਦਲ ਵਿੱਚ ਵੀ ਹੈ, ਇਹ ਕਾਂਗਰਸ ਵਿੱਚ ਵੀ ਹੈ, ਇਹ ਭਾਰਤੀ ਜਨਤਾ ਪਾਰਟੀ ਵਿੱਚ ਹੈ। ਯਾਨੀ ਕਿ ਆਪੋ ਆਪਣੀ ਈਨ ਮਨਵਾਉਣ ਦੀ ਗੱਲ ਕਰ ਰਹੇ ਨੇ। ਹੁਣ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਅਤੇ ਮਨੀਸ਼ Sisodia ਨੂੰ ਸ਼ੀਸ਼ਾ ਹੋ ਗਿਆ ਹੈ, ਕਲੈਰੀਫਾਈ ਕਰ ਦਿੱਤਾ ਹੈ, ਸਪਸ਼ਟੀਕਰਨ ਦੇ ਦਿੱਤਾ ਹੈ ਕਿ ਮੇਰੇ ਤੋਂ ਬਿਨਾਂ ਹੋਰ ਕੋਈ ਮੇਰੀ ਕੁਰਸੀ ਉੱਤੇ ਨਹੀਂ ਬੈਠ ਸਕਦਾ। ਇਸ ਕਰਕੇ ਮਨੀਸ਼ Sisodia ਨੂੰ ਕੱਲ ਮਜਬੂਰਨ ਬਿਆਨ ਦੇਣਾ ਪਿਆ, ਹਰਪਾਲ ਸਿੰਘ ਚੀਮਾ ਅਤੇ ਅਮਨ ਅਰੋੜਾ ਨੂੰ ਮਜਬੂਰਨ ਬਿਆਨ ਦੇਣੇ ਪਏ ਕਿ 2-3 ਦਿਨਾਂ ਵਿੱਚ ਠੀਕ ਹੋ ਕੇ ਪੰਜਾਬ ਦੇ ਮੁੱਖ ਮੰਤਰੀ Bhagwant Mann ਫਿਰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ। ਜਿਵੇਂ ਹੀ ਠੀਕ ਹੋਣਗੇ, ਉਸ ਤੋਂ ਬਾਅਦ ਨਾਲ ਦੀ ਨਾਲ ਹੀ ਮੁਆਵਜ਼ੇ ਦਾ ਐਲਾਨ ਵੀ ਕੀਤਾ ਜਾਵੇਗਾ। ਧੰਨਵਾਦ।